ਸਿੱਖ ਧਰਮ ਦੇ ਬਾਨੀ, ਮਨੁੱਖਤਾ ਦੇ ਰਹਿਬਰ ਜਗਤ ਗੁਰੂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਅਤੇ ਜਗਤ ਮਾਤਾ ਸੁਲੱਖਣੀ ਜੀ ਦਾ 538ਵਾਂ ਵਿਆਹ ਪੁਰਬ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਬਾਬਾ ਨਾਨਕ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਇਤਿਹਾਸਿਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਸੁਲਤਾਨਪੁਰ ਤੋਂ ਅੱਜ ਸਵੇਰੇ ਖਾਲਸਾਈ ਜਾਹੋ ਜਲਾਲ ਨਾਲ ਜੈਕਾਰਿਆਂ ਦੀ ਗੂੰਜ ਵਿੱਚ ਬਰਾਤ ਰੂਪੀ ਮਹਾਨ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਟਾਲਾ ਸਾਹਿਬ ਲਈ ਰਵਾਨਾ ਕੀਤਾ ਗਿਆ। ਇਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਉਚੇਚੇ ਤੌਰ ਤੇ ਪਹੁੰਚੇ ਅਤੇ ਨਗਰ ਕੀਰਤਨ ਰਵਾਨਾ ਕੀਤਾ। ਉਹਨਾਂ ਸਮੂਹ ਸੰਗਤਾਂ ਨੂੰ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਜਗਤ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀ ਵਧਾਈ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਦਾ ਇਹ ਮੁਬਾਰਕ ਦਿਨ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਹਰ ਸਾਲ ਦੀ ਤਰ੍ਹਾਂ ਵਿਆਹ ਪੁਰਬ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੀਆਂ ਹਨ। ਅੰਮ੍ਰਿਤ ਵੇਲੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਇਹ ਨਗਰ ਕੀਰਤਨ ਦੇ ਰੂਪ ਵਿੱਚ ਬਰਾਤ ਜੋ ਰਵਾਨਾ ਹੋਈ ਹੈ, ਇਹਨਾਂ ਨੇ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਬਟਾਲੇ ਦੀ ਧਰਤੀ ਤੇ ਸ਼ਾਮ ਤੱਕ ਪਹੁੰਚ ਜਾਣਾ ਹੈ। ਮੈਂ ਗੁਰੂ ਨਾਨਕ ਪਾਤਸ਼ਾਹ ਦੇ ਖਾਸ ਕਰਕੇ ਭੈਣ ਬੇਬੇ ਨਾਨਕੀ ਜੀ ਨੂੰ ਲੱਖ ਲੱਖ ਵਾਰ ਵਧਾਈ ਦਿੰਦਾ ਹਾਂ, ਜਿਨ੍ਹਾਂ ਦੀ ਬਦੌਲਤ ਗੁਰੂ ਨਾਨਕ ਪਾਤਸ਼ਾਹ ਇਸ ਸੁਲਤਾਨਪੁਰ ਦੀ ਪਵਿੱਤਰ ਧਰਤੀ ਤੇ ਆਏ। 14 ਸਾਲ 9 ਮਹੀਨੇ 13 ਦਿਨ ਇੱਥੇ ਅਕਾਲ ਪੁਰਖ ਦੇ ਨਾਲ ਲੀਨ ਹੋਏ ਔਰ ਇੱਥੋਂ ਹੀ ਵਿਆਹ ਪੁਰਬ ਵਿਆਹੁਣ ਗਏ। ਔਰ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਵਿਆਹੁਣ ਗਏ, ਉੱਥੇ ਆਪਣੇ ਸਤਿਗੁਰਾਂ ਨੇ ਇੱਥੋਂ ਚਾਰ ਉਦਾਸੀਆਂ ਆਰੰਭ ਕੀਤੀਆਂ ਔਰ ਇੱਥੋਂ ਦੀ ਧਰਤੀ ਮਾਤਾ ਸੁਲੱਖਣੀ ਜੀ ਨੂੰ ਬਟਾਲਾ ਦੀ ਧਰਤੀ ਤੇ ਵਿਆਹੁਣ ਵਾਸਤੇ ਗਏ। ਅੱਜ ਦਾ ਉਹ ਮੁਬਾਰਕ ਦਿਨ ਹੈ ਜਿੱਥੋਂ ਸੁਲਤਾਨਪੁਰ ਦੀਆਂ ਸੰਗਤਾਂ ਔਰ ਇਲਾਕੇ ਭਰ ਦੀਆਂ ਸੰਗਤਾਂ, ਬਟਾਲੇ ਦੀਆਂ ਸੰਗਤਾਂ ਜੀ ਆਇਆਂ ਕਹਿਣ ਵਾਸਤੇ ਆਈਆਂ ਹੋਈਆਂ ਨੇ। ਮੈਂ ਅੱਜ ਦੇ ਇਸ ਮੁਬਾਰਕ ਦਿਨ ਤੇ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਦੇਸ਼ ਵਿਦੇਸ਼ ਵਿਅਕਤੀ ਵਿੱਚ ਵਸਦੇ ਲੋਕਾਂ ਨੂੰ ਇਹ ਵਿਆਹ ਪੁਰਬ ਦੀਆਂ ਲੱਖ ਲੱਖ ਵਾਰ ਵਧਾਈ ਦਿੰਦਾ। ਫਤਿਹ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਉਪਦੇਸ਼ ਦਿੱਤਾ ਹੈ, ਉਹਨਾਂ ਦੇ ਵਿਆਹ ਪੁਰਬ ਨੂੰ ਸਮਰਪਿਤ ਵਿਸ਼ੇਸ਼ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਬੇਰ ਸਾਹਿਬ ਤੋਂ ਆਰੰਭ ਹੋਇਆ, ਜਿਹੜਾ ਪੜਾਅ ਦਰ ਪੜਾਅ ਗੁਰਦੁਆਰਾ ਸਤ ਕਰਤਾਰੀਆ ਵਿਖੇ ਸੰਪੰਨ ਹੋਵੇਗਾ। ਮੈਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਜਿੰਦਰ ਸਿੰਘ ਧਾਮੀ ਜੀ ਵੱਲੋਂ ਸਮੁੱਚੀ ਸਾਧ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਵਧਾਈ ਦਿੰਦਾ।
ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਜੋ ਸਾਨੂੰ ਸੰਦੇਸ਼ ਦਿੱਤਾ, ਵੰਡ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਅੱਜ ਇਹਨਾਂ ਚੀਜ਼ਾਂ ਨੂੰ ਸਾਨੂੰ ਅਪਣਾਉਣ ਦੀ ਲੋੜ ਆ, ਕਿਉਂਕਿ ਜਿੱਦਾਂ ਅੱਜ ਹਾਲਾਤ ਨੇ, ਜੇ ਅਸੀਂ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਨੂੰ ਨਾ ਮੰਨਿਆ ਤਾਂ ਜਿਹੜਾ ਕੌਮ ਖੇਰੂ ਖੇਰੂ ਹੋ ਜਾਏਗੀ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਤੇ ਚੱਲਣ ਦੀ ਲੋੜ ਆ। ਆਪਣੇ ਬੱਚਿਆਂ ਨੂੰ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਸਿਖਾਉਣ ਦੀ ਲੋੜ ਆ। ਮੈਂ ਸਮੁੱਚੀ ਹੀ ਸਿੱਖ ਕੌਮ ਨੂੰ, ਸਮੁੱਚੀ ਸਾਧ ਸੰਗਤ ਨੂੰ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਹਰ ਧਰਮ ਦੇ, ਉਹਨਾਂ ਨੂੰ ਮੁਸਲਮਾਨ ਵੀ ਮੰਨਦੇ ਸਨ, ਸਿੱਖ ਵੀ ਮੰਨਦੇ ਸਨ ਤੇ ਹਿੰਦੂ ਵੀ ਮੰਨਦੇ ਸਨ, ਉਹ ਸਾਰਿਆਂ ਦੇ ਹੀ ਗੁਰੂ ਸਨ। ਮੈਂ ਸਾਰੇ ਹੀ ਹਿੰਦੁਸਤਾਨ ਅਤੇ ਦੇਸ਼ਾਂ ਵਿਦੇਸ਼ਾਂ ਬੈਠੀ ਸਮੂਹ ਸਾਧ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਵਧਾਈ ਦਿੰਦਾ।
ਸਾਡਾ ਇਸ ਨਗਰ ਕੀਰਤਨ ਦਾ ਹਿੱਸਾ ਬਣੇ ਹੋ, ਕਿਹੜੀ ਮਿੱਠੀ ਯਾਦ ਅੱਜ ਸਾਂਝੀ ਕਰਨ ਜਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਟਾਲਾ, ਸਮੁੱਚੀਆਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਮਾਤਾ ਸੁਲੱਖਣੀ ਦੇ 538ਵੇਂ ਵਿਆਹ ਪੁਰਬ ਗੁਰਪੁਰਬ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ। ਉੱਥੇ ਅੱਜ ਇੱਕ ਬੜਾ ਸੁਹਾਵਣਾ ਜਿਹਾ ਇਹ ਦਿਲ ਨੂੰ ਮੋਹਣ ਵਾਲਾ ਸਮਾਂ, ਜਦੋਂ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਨਗਰ ਕੀਰਤਨ 'ਚ ਸ਼ਮੂਲੀਅਤ ਕਰ ਰਹੇ ਹਾਂ, ਜਿਹਦੀ ਅਗਵਾਈ ਪੰਜ ਪਿਆਰੇ ਸਾਹਿਬ ਕਰ ਰਹੇ ਨੇ, ਜਿਹਦੇ ਮਗਰ ਸੰਗਤ ਚੱਲ ਰਹੀ ਹੈ। ਉਹ ਇੱਕ ਮਹਾਨ ਨਗਰ ਕੀਰਤਨ ਕਿਉਂ ਇਹ ਤੋਂ ਕੱਢਿਆ ਜਾ ਰਿਹਾ? ਇਹ ਗੁਰੂ ਨਾਨਕ ਸਾਹਿਬ ਦਾ ਪਰਉਪਕਾਰ ਹੈ, ਜਿਨ੍ਹਾਂ ਨੇ ਇਸਤਰੀ ਜਾਤੀ ਨੂੰ ਮਾਨ ਦਿੱਤਾ ਔਰ ਇਸ ਧਰਤੀ ਤੋਂ ਆਪਣਾ ਗ੍ਰਸਤੀ ਜੀਵਨ ਸ਼ੁਰੂ ਕਰਨ ਲਈ ਬਟਾਲੇ ਦੀ ਧਰਤੀ ਤੇ ਗਏ ਨੇ। ਮੈਂ ਸਮਝਦਾ ਉਹਨਾਂ ਦੀਆਂ ਮਿੱਠੀਆਂ ਯਾਦਾਂ ਨੂੰ ਜੇ ਗਿਣਨ ਲੱਗੀਏ ਤੇ ਬਹੁਤ ਉਹਨਾਂ ਦੇ ਪਰਉਪਕਾਰ ਨੇ। ਉਹਨਾਂ ਨੇ ਇੱਥੇ 13 13 ਤੋਲਿਆ ਮੋਦੀ ਖਾਨਾ, ਕਿਸੇ ਨੇ ਸ਼ਿਕਾਇਤ ਕੀਤੀ, ਪੂਰਾ ਨਿਕਲਿਆ। ਅੱਜ ਉਹ ਵੱਟੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਹੱਥ ਲੱਗੇ ਨੇ, ਉਹਨਾਂ ਨੂੰ ਸੰਗਤਾਂ ਮੱਥਾ ਟੇਕਦੀਆਂ। ਕਿਉਂ ਟੇਕਦੀਆਂ? ਉਹ ਗੁਰੂ ਨਾਨਕ ਸਾਹਿਬ ਦੇ ਉਹਨਾਂ ਦੇ ਹੱਥਾਂ ਦੀ ਛੋਹ ਪ੍ਰਾਪਤ ਹੈ। ਗੁਰੂ ਨਾਨਕ ਸਾਹਿਬ ਇੱਕ ਐਸੀ ਹਸਤੀ, ਇੱਕ ਐਸੀ ਸ਼ਖਸੀਅਤ, ਇੱਕ ਐਸਾ ਸੰਸਾਰ ਤੇ ਚਾਨਣ ਮਨਾਰਾ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਦੁਨੀਆ ਦਾ ਹਨੇਰਾ ਖਤਮ ਕਰਕੇ ਸੰਸਾਰ ਵਿੱਚ ਐਸਾ ਚਾਨਣ ਕੀਤਾ। ਉਹ ਚਾਨਣ ਕਾਹਦਾ ਸੀ? ਚਾਨਣ ਬਾਣੀ ਦਾ, ਉਹ ਚਾਨਣ ਸੀ ਸ਼ਬਦ ਦਾ। ਇਸ ਧਰਤੀ ਤੇ ਗੁਰੂ ਨਾਨਕ ਸਾਹਿਬ ਨੇ ਵੇਈ ਵਿੱਚ ਚੁੱਭੀ ਮਾਰੀ ਤੇ ਲੋਕਾਂ ਦਾ ਬਚਨ ਸੀ, ਹੁਣ ਗੁਰੂ ਨਾਨਕ ਵਾਪਸ ਨਹੀਂ ਆਉਂਦਾ। ਭੈਣ ਨਾਨਕੀ ਨੇ ਉਡੀਕ ਕੀਤੀ, ਭੈਣ ਨਾਨਕੀ ਨੇ ਕਿਹਾ ਮੇਰਾ ਵੀਰ ਆਏਗਾ। ਧੰਨ ਗੁਰੂ ਨਾਨਕ ਪ੍ਰਗਟ ਹੋਏ ਔਰ ਲੈ ਕੇ ਕੀ ਆਏ, ਸੰਗਤ ਨੂੰ ਦਿੱਤਾ ਕੀ? ਗੁਰੂ ਨਾਨਕ ਸਾਹਿਬ ਨੇ ਆਪਣੀ ਰਸਨਾ ਤੋਂ ਉਸ ਵੇਈ ਵਿੱਚੋਂ ਜਦੋਂ ਬਾਹਰ ਆਏ, ਇੱਕ ਮੂਲ ਮੰਤਰ ਦਾ ਉਚਾਰਨ ਕੀਤਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਔਰ ਉਹ ਬਾਣੀ ਅੱਜ ਧੰਨ ਗੁਰੂ ਗ੍ਰੰਥ ਸਾਹਿਬ 'ਚ ਪਹਿਲੀ ਬਾਣੀ ਹੈ। ਗੁਰੂ ਨਾਨਕ ਸਾਹਿਬ ਦੀ ਰਸਨਾ ਤੋਂ ਉਚਾਰੀ ਪਹਿਲੀ ਬਾਣੀ, ਧੰਨ ਗੁਰੂ ਗ੍ਰੰਥ ਸਾਹਿਬ 'ਚ ਪਹਿਲੀ ਬਾਣੀ ਉਹ ਜਪਜੀ ਸਾਹਿਬ ਦੇ ਪਾਠ ਮੂਲ ਮੰਤਰ ਤੋਂ ਸ਼ੁਰੂ ਹੁੰਦਾ। ਮੈਂ ਇੱਥੇ ਇਹ ਵੀ ਯਾਦ ਤਾਜੀ ਤੁਹਾਡੇ ਨਾਲ ਸਾਂਝੀ ਕਰਾਂ, ਜਦੋਂ ਗੁਰੂ ਨਾਨਕ ਸਾਹਿਬ ਬਟਾਲੇ ਵਿਆਹੁਣ ਗਏ ਆ, ਰਸਤੇ ਵਿੱਚ ਮਲਾਹ ਨੇ ਕਿਹਾ, ਜਦੋਂ ਘੋੜੀ ਤੇ ਚੜੇ ਹੋਣਗੇ ਇਹੋ ਜਿਹਾ ਦ੍ਰਿਸ਼ ਹੋਏਗਾ, ਪਰ ਜਦੋਂ ਦਰਿਆ ਪਾਰ ਕਰ ਰਹੇ ਸਨ ਨਾ, ਮਲਾਹ ਨੇ ਕਿਹਾ ਭਾਈਆ ਜੈ ਰਾਮ ਨੂੰ ਕਿ ਮੈਨੂੰ ਭੇਟਾ ਨਾ ਦੇ, ਮੈਂ ਭੇਟਾ ਨਹੀਂ ਤੇਰੇ ਕੋਲ ਲੈਂਦਾ, ਮੈਨੂੰ ਆਹ ਲਾੜੇ ਦਾ ਥੋੜਾ ਜਿਹਾ ਸਿਹਰਾ ਚੁਕਾ ਕੇ ਮੈਨੂੰ ਮੁਖ ਵਿਖਾ ਦੇ। ਉਹਨੂੰ ਅਜੀਬੋ ਗਰੀਬ ਜਦੋਂ ਉਹਦੀ ਕਿਸ਼ਤੀ 'ਚ ਬੈਠੇ, ਇੱਕ ਨਜ਼ਾਰਾ ਉਹਨੂੰ ਅੰਦਰ ਇੱਕ ਦ੍ਰਿਸ਼ ਪੈਦਾ ਹੋਇਆ ਤੇ ਉਹਨਾਂ ਕਿਹਾ ਇਹ ਨਹੀਂ ਕਰ ਸਕਦੇ। ਆਂਦਾ ਮੇਰੀ ਜੇਬ ਮੈਂ ਇਹਦਾ ਚਿਹਰਾ ਵੇਖਣਾ। ਗੁਰੂ ਨਾਨਕ ਸਾਹਿਬ ਨੇ ਥੋੜਾ ਜਿਹਾ ਚਿਹਰੇ ਤੋਂ ਜਦੋਂ ਆਪਣਾ ਸਿਹਰਾ ਹਟਾਇਆ, ਉਹ ਮਲਾਹ ਗੁਰੂ ਦੇ ਚਰਨੀ ਪੈ ਗਿਆ ਔਰ ਭੇਟਾ ਦਾ ਪਰਿਵਾਰ ਜ਼ੋਰ ਲਾਉਂਦਾ ਰਹਿ ਗਿਆ। ਉਹਨੇ ਕਿਹਾ ਮੇਰੀ ਤ੍ਰਿਸ਼ਨਾ ਮੁੱਕ ਗਈ, ਮੇਰੀ ਭੁੱਖ ਮੁੱਕ ਗਈ, ਮੈਂ ਹੁਣ ਭੇਟਾ ਨਹੀਂ ਲੈਣੀ। ਗੁਰੂ ਨਾਨਕ ਸਾਹਿਬ ਬਟਾਲੇ ਵਿਆਹੁਣ ਗਏ, ਇੱਕ ਕੱਚੀ ਕੰਧ ਥੱਲੇ ਬੈਠੇ। ਮਾਂ ਨੇ ਕਿਹਾ ਇਹ ਕੰਧ ਡਿੱਗ ਪਏਗੀ। ਗੁਰੂ ਨਾਨਕ ਸਾਹਿਬ ਨੇ ਕਿਹਾ ਸਾਡੇ ਵਿਆਹ ਦੀ ਨਿਸ਼ਾਨੀ ਹੈ, ਕੰਧ ਡਿੱਗ ਨਹੀਂ ਸਕਦੀ। ਅੱਜ ਉੱਥੇ ਗੁਰਦੁਆਰਾ ਕੰਧ ਸਾਹਿਬ ਏ, ਉਹ ਕੰਧ ਸੰਭਾਲ ਕੇ ਰੱਖੀ ਏ। ਦੋ ਕੰਧਾਂ ਨੇ ਸਾਡੇ ਕੋਲ ਇਤਿਹਾਸ 'ਚ, ਇੱਕ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਹ ਸ਼ਹੀਦੀ ਪਰੰਪਰਾ ਸਾਨੂੰ ਦਰਸਾਉਂਦੀ ਏ, ਇਹ ਕੰਧ ਬਟਾਲੇ ਆ ਜਿਹੜੀ ਗੁਰੂ ਨਾਨਕ ਸਾਹਿਬ ਦਾ ਗ੍ਰਸਤੀ ਜੀਵਨ ਸਾਨੂੰ ਦਰਸਾਉਂਦੀ ਏ। ਇਹ ਤੋਂ ਬਾਅਦ ਗੁਰਦੁਆਰਾ ਡੇਰਾ ਸਾਹਿਬ ਏ, ਜਿੱਥੇ ਮਾਤਾ ਸੁਲੱਖਣੀ ਦਾ ਪੇਕਾ ਘਰ, ਕਦੀ ਉੱਥੇ ਜਨਮ ਲਿਆ, ਕਦੀ ਉੱਥੋਂ ਖੇਡਦੀ ਰਹੀ, ਕਦੀ ਉਹਨਾਂ ਗਲੀਆਂ 'ਚ ਘੁੰਮਦੀ ਰਹੀ। ਇੱਥੋਂ ਇੱਕ ਪਟਵਾਰੀ ਦਾ ਪੁੱਤਰ ਬਟਾਲੇ ਦੀ ਧਰਤੀ ਤੇ ਵਿਆਹੁਣ ਜਾ ਰਿਹਾ। ਸ਼ਾਹੀ ਬਾੜ, ਸ਼ਾਹੀ ਘੋੜੇ, ਹਾਥੀ, ਨਾਲ ਬਾਦਸ਼ਾਹ, ਨਾਲ ਰਾਜੇ, ਨਾਲ ਵਜ਼ੀਰ ਗੁਰੂ ਨਾਨਕ ਸਾਹਿਬ ਦੀ ਬਰਾਤ ਵਿੱਚ ਗਏ। ਕੈਸਾ ਦ੍ਰਿਸ਼ ਹੋਏਗਾ, ਆਪ ਆਪਾਂ ਅਨੁਭਵ ਕਰੀਏ, ਕਿਹੋ ਜਿਹਾ ਮਾਹੌਲ, ਕਿਹੋ ਜਿਹਾ ਸਮਾਂ ਹੋਏਗਾ। ਗੁਰੂ ਨਾਨਕ ਸਾਹਿਬ ਬਟਾਲੇ ਵਿਆਹੁਣ ਗਏ, ਉਸ ਕੰਧ ਤੇ ਥੱਲਿਓਂ ਬਰਾਤ ਉਠਾਈ, ਮਾਤਾ ਸੁਲੱਖਣੀ ਦੇ ਪੇਕੇ ਘਰ ਵਿੱਚ ਖੜੀ ਗਈ। ਗੁਰੂ ਨਾਨਕ ਸਾਹਿਬ ਨੂੰ ਕਿਹਾ ਅਗਨੀ ਦਾ ਕੁੰਡ ਬਣਾਇਆ ਗਿਆ, ਇਹਦੀ ਪਰਕਰਮਾ ਕਰਕੇ ਚਾਰ ਫੇਰੇ ਲਵੋ। ਗੁਰੂ ਨਾਨਕ ਸਾਹਿਬ ਨੇ ਕਿਹਾ ਮੈਂ ਅਗਨੀ ਦਾ ਪੁਜਾਰੀ ਨਹੀਂ, ਮੈਂ ਅਗਨੀ ਦੇ ਖਿਲਾਫ ਨਹੀਂ, ਪਰ ਮੈਂ ਪਰਕਰਮਾ ਸ਼ਬਦ ਦੀ ਕਰਨੀ ਹੈ। ਗੁਰੂ ਨਾਨਕ ਸਾਹਿਬ ਨੇ ਮੂਲ ਮੰਤਰ ਦਾ ਉਚਾਰਨ ਕੀਤਾ, ਇਹ ਕਾਗਜ਼ ਤੇ ਲਿਖਿਆ ਗਿਆ, ਇੱਕ ਤਖਤੀ ਬਣਾਈ ਗਈ, ਫੱਟੀ ਚੌਂਕੀ ਬਣਾਈ ਗਈ, ਉਹ ਤੇ ਟਿਕਾਇਆ ਗਿਆ ਔਰ ਉਹ ਟਿਕਾ ਕੇ ਉਹ ਮੂਲ ਮੰਤਰ ਦੀ ਚਾਰ ਵਾਰੀ ਪਰਕਰਮਾ ਕੀਤੀ। ਜਿਹੜਾ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ ਏ, ਹਰ ਗ੍ਰਸਤੀ ਬੰਦਾ ਜਿਹੜਾ ਆਪਣਾ ਗ੍ਰਸਤ ਜੀਵਨ ਸ਼ੁਰੂ ਕਰਨ ਤੋਂ ਪਹਿਲਾਂ ਚਾਰ ਪਰਕਰਮਾ ਗੁਰੂ ਗ੍ਰੰਥ ਸਾਹਿਬ ਦੀਆਂ ਕਰਦਾ ਹੈ, ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਚਾਰ ਲਾਵਾਂ ਦਾ ਉਚਾਰਨ ਬਾਣੀ ਵਿੱਚ ਦਰਜ ਕਰ ਦਿੱਤਾ। ਮੈਂ ਸਮਝਦਾ ਗੁਰੂ ਨਾਨਕ ਸਾਹਿਬ ਨੇ ਇਸਤਰੀ ਜਾਤੀ ਨੂੰ ਤੇ ਗ੍ਰਸਤੀ ਜੀਵਨ ਨੂੰ ਬਹੁਤ ਉੱਚਾ ਤੇ ਸੁੱਚਾ ਕਿਹਾ, ਗ੍ਰਸਤ ਨੂੰ ਪ੍ਰਧਾਨ ਕਿਹਾ। ਇਹ ਬਟਾਲੇ ਦੀ ਤੇ ਇਹ ਗੁਰਦੁਆਰਾ ਸੁਲਤਾਨਪੁਰ ਲੋਧੀ ਦੀ ਧਰਤੀ ਪਾਵਨ ਪਵਿੱਤਰ ਇਸ ਕਰਕੇ ਨੇ, ਇੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਨੇ। ਗੁਰੂ ਨਾਨਕ ਸਾਹਿਬ ਨੇ ਲੋਕਾਂ ਨੂੰ ਤਾਰਿਆ। ਗੁਰੂ ਨਾਨਕ ਸਾਹਿਬ ਆਪ ਗ੍ਰਸਤੀ ਹੋਏ, ਗੁਰੂ ਨਾਨਕ ਸਾਹਿਬ ਨੇ ਆਪ ਕਿਰਤ ਕੀਤੀ। ਮੈਂ ਸੰਗਤ ਨੂੰ ਵੀ ਬੇਨਤੀ ਕਰਾਂਗਾ, ਆਓ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਗੁਰੂ ਨਾਨਕ ਸਾਹਿਬ ਦਾ ਸਿਧਾਂਤ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਦੀ ਗੱਲ ਕਰੀਏ, ਆਪਾਂ ਇਸ ਮਹਾਨ ਨਗਰ ਕੀਰਤਨ 'ਚ ਸ਼ਾਮਲ ਹੋਏ ਆ। ਇਹ ਖੁਸ਼ੀਆਂ ਲੈ ਕੇ ਜਾਣੀਆਂ, ਹੁੱਲੜਬਾਜ਼ੀ ਨਹੀਂ ਕਰਨੀ। ਮੇਰੀ ਬੇਨਤੀ ਹੈ, ਆਪਾਂ ਪਟਾਕੇ ਨਹੀਂ ਵਜਾਉਣੇ ਮੋਟਰਸਾਈਕਲਾਂ ਤੇ, ਆਪਾਂ ਡੀਜੇ ਲਾ ਕੇ ਟਰਾਲੀਆਂ ਅੱਗੇ ਮਹਾਰਾਜ ਦੇ ਪ੍ਰਕਾਸ਼ ਦੇ ਅੱਗੇ ਨਹੀਂ ਖੜਨੀਆਂ। ਆਪਾਂ ਵੱਖ-ਵੱਖ ਪੜਾਵਾਂ ਨੂੰ ਤੈਅ ਕਰਕੇ ਟਾਈਮ ਨਾਲ ਇਸ ਨਗਰ ਕੀਰਤਨ ਨੂੰ ਬਟਾਲੇ ਪਹੁੰਚਾਉਣਾ। ਸੋ ਮੈਂ ਫੇਰ ਆਪਣੇ ਵੱਲੋਂ, ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ, ਆਪਣੇ ਸਤਿਕਾਰਯੋਗ ਸਾਰੇ ਹੀ ਇੱਥੋਂ ਦੇ ਮੈਂਬਰ ਸਾਹਿਬਾਨ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ। ਸ਼ਾਮਲ ਹੋਈਆਂ ਸੰਗਤਾਂ ਨੂੰ ਜਿਹੜੀਆਂ ਬਟਾਲੇ ਨੂੰ ਜਾ ਰਹੀਆਂ, ਉਹਨਾਂ ਨੂੰ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਸਾਹਿਬ ਦੇ ਵਿਆਹ ਦਾ ਦਿਹਾੜਾ, ਮੈਂ ਦੇਸ਼ ਪ੍ਰਦੇਸ਼ 'ਚ ਵਸਦੇ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਅੱਜ ਇਸ ਦਿਹਾੜੇ ਤੇ ਬਹੁਤ ਬਹੁਤ ਮੁਬਾਰਕ ਦਿੰਦਾ। ਸੰਗਤਾਂ ਬਟਾਲੇ ਤੋਂ ਬਰਾਤ ਲੈਣ ਆਉਂਦੀਆਂ, ਸੁਲਤਾਨਪੁਰ ਲੋਧੀ ਤੋਂ ਸ਼ੁਰੂਆਤ ਕਰਕੇ ਤੇ ਅੱਜ ਬਰਾਤ ਬਟਾਲੇ ਜਾਣੀ ਆ। ਰਾਹ ਦੇ ਵਿੱਚ ਜਿਹੜੀ ਸੰਗਤਾਂ ਸਵਾਗਤ ਕਰਦੀਆਂ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ ਕੀ ਫਤਿਹ।
ਨਾਲ ਜਾਂਦੀਆਂ ਉਹਨਾਂ ਨੂੰ ਦੇਰ ਰਾਤ ਨਾਲ ਪੈਦਲ ਹੀ ਚੱਲਣਾ।
ਮੈਂ ਗੁਰਪ੍ਰੀਤ ਕੌਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਲਕਾ ਸੁਲਤਾਨਪੁਰ ਲੋਧੀ, ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਅੱਜ ਦੇ ਇਸ ਵਿਆਹ ਪੁਰਬ ਦੇ ਪਹੁੰਚੀ ਸਾਰੀਆਂ ਸੰਗਤਾਂ ਨੂੰ ਇਸ ਨਗਰ ਕੀਰਤਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ।
ਅਸੀਂ ਤੇ ਆਪਣੇ ਪੜਾਅ ਤੋਂ ਮੱਥਾ ਟੇਕ ਕੇ ਪਾਸੇ ਹੋ ਜਾਂਦੇ, ਪਰ ਉਹਨਾਂ ਲਈ ਬੜੀਆਂ ਵੱਡੀਆਂ ਮੇਰੀ ਸਾਰਿਆਂ ਨੂੰ ਬੇਨਤੀ ਹੈ, ਇਸ ਨਗਰ ਕੀਰਤਨ ਨੂੰ ਸਮੇਂ ਨਾਲ ਪਹੁੰਚਾਉਣ ਲਈ ਕਦੀ ਅਖਾੜੇ ਦੀ ਧਰਤੀ ਪਹੁੰਚ ਜਾਂਦਾ ਸੀ। ਹੁਣ ਅਗਲੇ ਦਿਨ ਸਵੇਰੇ 6 ਵਜੇ, ਪਿਛਲੀ ਵਾਰ 6 ਵਜੇ 6 ਵਜੇ।
ਇਹ ਸਿੱਖੀ ਦੇ ਜਨਮ ਸਥਾਨ ਬਾਬੇ ਨਾਨਕ ਦੀ ਧਰਤੀ, ਜਿੱਥੋਂ ਗੁਰੂ ਮਹਾਰਾਜ ਨੇ 13 13 ਤੋਲਿਆ ਤੇ ਜਗਤ ਲੁਕਾਈ ਨੂੰ
ਬੇਨਤੀ ਹੈ, ਇਸ ਨਗਰ ਕੀਰਤਨ ਨੂੰ ਮੈਂ ਸਮਝਦਾ ਮਿੱਠੀਆਂ ਯਾਦਾਂ ਜਿਹੜੀਆਂ ਨੇ ਗੁਰੂ ਨਾਨਕ ਸਾਹਿਬ ਦੇ 13 13 ਦਾ ਵਿਆਹ ਸੀ।
ਅਸੀਸਾਂ ਦੇਣ ਲਈ ਭ੍ਰਮਣ ਕੀਤਾ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ।